ਓਪਰੇਸ਼ਨ ਈਗਲ 4 ਤਹਿਤ ਬਠਿੰਡਾ ਵਿੱਚ ਏਡੀਜੀਪੀ ਦੇ ਵੱਲੋਂ ਨਸ਼ੀਲੇ ਪਦਾਰਥਾਂ ਅਤੇ ਗੈਂਗਸਟਰਾਂ ਖਿਲਾਫ ਤਲਾਸ਼ੀ ਮੁਹਿੰਮ ਚਲਾਈ ਗਈ ਹੈ। ਤਾਂ ਦੱਸਦੇ ਕਿ ਏਡੀਜੀਪੀ ਸੁਰਿੰਦਰਪਾਲ ਸਿੰਘ ਪਰਮਾਰ ਨੇ ਦੱਸਿਆ ਹੈ ਕਿ ਨਸ਼ਾ ਦੀ ਤਸਕਰੀ ਕਰਨ ਵਾਲੇ ਵਿਅਕਤੀਆਂ ਨੂੰ ਫੜਨ ਦੇ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਕੋਲੋਂ ਵੀ ਨਸ਼ੀਲੇ ਪਦਾਰਥ ਬਰਾਮਦ ਕੀਤੇ ਜਾ ਰਹੇ ਨੇ।
ਈਗਲ 4 ਸਰਚ ਆਪਰੇਸ਼ਨ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ। ਸਾਰੇ ਪੰਜਾਬ ਦੇ ਸੀਨੀਅਰ ਅਫਸਰ ਫੀਲਡ ਦੇ ਵਿੱਚ ਨੇ ਔਰ ਜਿੰਨੇ ਵੀ ਹੌਟਸਪੌਟ ਨੇ, ਉਹਨਾਂ ਨੂੰ ਕੋਆਰਡੀਨੇਟ ਸਰਚ ਆਪਰੇਸ਼ਨ ਲਈ ਕਵਰ ਕਰ ਰਹੇ ਨੇ। ਰਿਕਵਰੀ ਕਾਫੀ ਹੋ ਰਹੀ ਹੈ।
ਹੂੰ।
ਬੇਸਿਕਲੀ ਤਾਂ ਮੁੱਦਾ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਨੂੰ ਖਤਮ ਕੀਤਾ ਜਾਵੇ ਜਿੰਨੀ ਜਲਦੀ ਹੋ ਸਕੇ। ਇਲੈਕਸ਼ਨਸ ਹੋ ਗਈਆਂ, ਹੁਣ ਸਾਰਾ ਕੁਝ ਹੋ ਗਿਆ, ਹੁਣ ਪੁਲਿਸ ਦਾ ਇਹੋ ਫੋਕਸ ਹੈ ਕਿ ਸਭ ਤੋਂ ਪਹਿਲਾਂ ਇਹ ਨਸ਼ਾ ਖਤਮ ਕੀਤਾ ਜਾਵੇ।
ਕਿਹੜੀ ਕਿਹੜੀ ਟੀਮਾਂ ਲੈ ਕੇ ਆਏ ਹੋ ਸਰ ਨਾਲ ਚੈਕਿੰਗ?
ਇਹ ਸਾਡੇ ਕੋਲ ਤਾਂ ਸਾਰੀਆਂ, ਜਿੱਦਾਂ ਪੁਲਿਸ ਸਟੇਸ਼ਨ ਟੀਮ ਹੈ, ਸੀਆਈਏ ਦੀ ਟੀਮ ਹੈ, then ਸਾਡੀ ਮਦਦ ਕਰਦੇ ਨੇ ਐਸਟੀਐਫ ਵਾਲੇ ਨਾਲ ਹੁੰਦੇ ਨੇ।
ਕੁਝ ਮਿਲਿਆ ਸਰ?
ਹਾਂਜੀ, ਰਿਕਵਰੀ ਚੱਲ ਰਹੀ ਹੈ, ਕੁਛ ਇਨਫੋਰਮੇਸ਼ਨ ਵੀ ਹੈਗੀ ਹੈ।
ਹੂੰ।
ਤੇ ਲੋਕਾਂ ਨੂੰ ਵੀ ਇੱਥੇ ਦਿੱਤੇ ਹਦਾਇਤਾਂ, ਕੋਈ ਇਨਫੋਰਮੇਸ਼ਨ ਵਗੈਰਾ ਦਿੰਦੇ ਆ ਜਿਵੇਂ?
ਅਲਟੀਮੇਟਲੀ ਲੋਕਾਂ ਦੀ ਕੋਆਪਰੇਸ਼ਨ ਨਾਲ ਹੀ ਸਾਨੂੰ ਪਤਾ ਲੱਗਦਾ, ਕਿਉਂਕਿ ਸਾਡੇ ਇਨਫਾਰਮਰ ਹੁੰਦੇ ਨੇ, ਪੇਡ ਇਨਫਾਰਮਰ ਹੁੰਦੇ ਨੇ, ਲੋਕ ਸੋਸ਼ਲ ਵੈਲਫੇਅਰ ਵਾਲੇ ਵੀ ਲੋਕ ਹੁੰਦੇ ਨੇ, ਉਹ ਵੀ ਸਾਨੂੰ ਦੱਸ ਦਿੰਦੇ ਨੇ।
ਕਈ ਵਾਰ ਸਾਨੂੰ ਡਰ ਜਾਂਦੇ ਵੀ ਸਾਡਾ ਨਾਮ ਨਾ ਵਿੱਚ ਆ ਜਾਏ ਕੋਈ।
ਨਾ, ਕਦੇ ਨਹੀਂ ਆਉਂਦਾ, ਕਿਉਂਕਿ ਅਸੀਂ ਨਾ ਪੁੱਛਦੇ ਨਹੀਂ ਹੈਗੇ। ਕੋਈ ਇਨਫਾਰਮਰ ਸਾਨੂੰ ਦੱਸੇ ਵੀ verify.
ਹੂੰ।
We are not interested in the name of a person who informs us. ਸਾਡਾ ਇੰਟਰਸਟ ਉਹ ਬੰਦੇ 'ਚ ਹੈ ਜਿਹੜਾ ਡਰੱਗ ਵੇਚਦਾ ਹੈ।
ਅੱਗੇ ਵੀ ਸਰ ਇਸ ਤਰ੍ਹਾਂ ਚੱਲਦੇ ਰਹਿਣਗੇ?
ਬਿਲਕੁਲ ਚੱਲਦੇ ਰਹਿਣਗੇ, ਜਿੰਨੀ ਦੇਰ ਤੱਕ ਡਰੱਗ ਨਹੀਂ ਖਤਮ ਕਰਦੇ, ਜਿੰਨੀ ਦੇਰ ਪੰਜਾਬ ਨੂੰ ਸਾਫ਼ ਨਹੀਂ ਕਰਦੇ, ਉਨੀ ਦੇਰ ਕਰਦੇ ਰਹਿਣਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੋ ਹੀ ਹੈ ਕਿ ਆਓ ਰਲ ਕੇ ਇਹਨੂੰ ਖਤਮ ਕਰੀਏ। ਪਬਲਿਕ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ, ਮੀਡੀਆ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ। ਅਸੀਂ ਸਾਰੇ ਰਲ ਕੇ ਜਿਹੜੀ ਇਹ ਗਲਤ ਚੀਜ਼ ਪ੍ਰਵੇਲ ਕਰ ਰਹੀ ਹੈ ਪੰਜਾਬ ਵਿੱਚ, ਇਹਨੂੰ ਸਾਡੇ ਨੂੰ ਸਾਫ਼ ਕਰ ਦਈਏ, ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਚੰਗੀ ਡਾਇਰੈਕਸ਼ਨ ਵੱਲ ਜਾ ਸਕੇ, ਉਹ ਮਾੜੇ ਕੰਮਾਂ 'ਚ ਨਾ ਜਾਵੇ।
ਸਰ, ਬੀੜਤਲਾ ਬਸਤੀ ਵੀ ਹੋਰ ਵੀ ਏਰੀਏ ਕਿੱਥੇ ਚ?
ਹਾਂਜੀ, ਹੋਰ ਵੀ ਜਗ੍ਹਾ ਕਰਦੇ ਨੇ, ਉਹ ਡਿਸਕਸ ਨਹੀਂ ਕਰਦੇ ਹੁੰਦੇ।
ਠੀਕ।
ਠੀਕ।